ਦੇ ਤੇ ਅੱਜ ਇਹੰਨਾ ਰਾਤ ਦੇ ਕਾਰਨ ਲਈ ਜੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਸੋਸ਼ਲ ਮੀਡੀਆ 'ਚ ਤੁਸੀਂ ਵੀ ਦੇਖਿਆ ਅਸੀਂ ਵੀ ਦੇਖਿਆ ਕਿ ਪਰਮਕਾਰਾਂ ਨੇ ਵਿਖੇ ਦਿਓ ਬਾਏ ਇਲੈਕਸ਼ਨ ਚੱਲ ਰਿਹਾ ਵਾ ਉਸ ਬਾਏ ਇਲੈਕਸ਼ਨ ਦੇ ਵਿੱਚ ਇੱਕ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਤੇ ਲੁਧਿਆਣਾ ਦਾ ਮੈਂਬਰ ਪਾਰਲੀਮੈਂਟ ਰਾਜਾ ਬ੍ਰਿੰਗ ਨੇ ਕਹਿੰਦ ਕਿ ਭਾਈ ਚਾਰੇ ਦਾ ਪੂਰਾ અપਮਾਨ ਕੀਤਾ ਪੰਜਾਬ ਦੇ ਲਗਭਗ 42% ਲੋਕਾਂ ਦਾ અપਮਾਨ ਕੀਤਾ ਇਹ ਕਹਿ ਕੇ ਕਿ ਤੁਹਾਡੇ ਦੇ ਵਿੱਚੋਂ ਇੱਕ ਸਰਦਾਰ ਬੂਤਾ ਸਿੰਘ ਜੁਆ ਉਸ ਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਇਆ ਜਿਹੜਾ ਕਾਲਾ ਰੰਗ ਦਾ ਕਾਲਾ ਸੀ ਜਿਹੜਾ ਪੱਠੇ ਕ ਕੁੱਤਰ ਦਾ ਸੀ ਤੁਸੀਂ ਇਹ ਦੇਖੋ ਉਹਦੀ ਜਿਹੜੀ ਮਾਨਸਿਕਤਾ ਦਾ ਉਹ ਮਾਨਸਿਕਤਾ ਸਮਝ ਆਉਂਦੀ ਕਿ ਐਂਟੀ ਦਲਿਤਵਾ ਜਦ ਵੀ ਉਹਦੀ ਮੈਂ ਅੱਜ ਨੈੱਟ ਦੇ ਅੰਦਰ ਸੋ ਜਹਾ ਬੂਟਾ ਸਿੰਘ ਜੀ ਦੀ ਹਿਸਟਰੀ ਜਿਹੜੀ ਉਸ ਦੀ ਸਟੱਡੀ ਕੀਤੀ ਆ ਇਹ ਵੈਲ ਕੁਆਲੀਫਾਈਡ ਪਰਸਨ ਸੀ ਬੜਾ ਲਿਖੇ ਸੀਗੇ ਉਹ ਕਿਸੇ ਰਹਿਮੋ ਕਰਮ ਤੇ ਉਹਨਾਂ ਨੂੰ ਦੇਸ਼ ਦਾ ਹੋਮ ਮਿਨਿਸਟਰ ਜਿਹੜਾ ਵਾ ਉਹ ਕਿਸੇ ਰਹਿਮੋ ਕਰਮ ਤੇ ਨਹੀਂ ਬਣਾਇਆ ਗਿਆ ਬਲਕਿ ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਨੇ ਬੜੀ ਯੋਗਤਾ ਜਿਹੜੀ ਆ ਉਹ ਹਾਸਲ ਕੀਤੀ ਮਿਹਨਤ ਕੀਤੀ ਔਰ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਉਹਨਾਂ ਨੂੰ ਹੋਮ ਮਿਨਿਸਟਰ ਬਣਾਇਆ ਦੀ ਯੋਗਤਾ ਸੀ ਔਰ ਇਹ ਗੱਲ کہہ ਕੇ ਬੜਾ ਬੇਨਾਨ ਕੀਤਾ ਜ਼ਲੀਲ ਭਰੇ ਸ਼ਬਦ ਬੋਲੇ ਉਹ ਮਜਬੀਆਂ ਦਾ ਸੀ ਉਹ ਬਾਲਮੀਕੀਆਂ ਦਾ ਸੀ ਮਤਲਬ ਉਹ ਕਾਂਗਰਸ ਦਾ ਨਹੀਂ ਸੀ ਇਥੋਂ ਇਹ ਗੱਲ ਸਮਝ ਆਂਦੀ ਆ ਤਾਂ ਮੈਂ ਸਭ ਤੋਂ ਪਹਿਲਾਂ ਤਾਂ rahul gandhi ji ਤੋਂ ਇਹ ਮੰਗ ਕਰਦਾ ਮਾਂ ਕਿ ਉਸ ਬੰਦੇ ਨੂੰ ਕਾਂਗਰਸ ਚੋਂ ਕੱਢਿਆ ਜਾਏ ਨੰਬਰ 1 ਪੇਸ਼ ਵੀ ਅਸੀਂ ਐਸਟੀ ਕਮਿਸ਼ਨ ਤੋਂ ਮੰਗ ਕਰਦਾ ਵਾਂ ਕਿ ਉਹਨਾਂ ਦੇ ਖਿਲਾਫ ਐਸਸੀਐਸਸੀ ਐਕਟ ਦੇ ਪਰਚਾ ਵਾ ਦਰਜ ਕੀਤਾ ਜਾਵੇ ਐਫਆਈਆਰ ਦਰਜ ਕੀਤੀ ਜਾਵੇ ਔਰ ਨਾਲ ਦੀ ਨਾਲ ਮੈਂ ਪੰਜਾਬ ਦੇ ਵਿਸ਼ੇਸ਼ ਤੌਰ ਤੇ ਜੋ ਪੰਜਾਬ ਦੇ ਦਲਿਤ ਭਾਈਚਾਰੇ ਵਾ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਲੋਕ ਦਲਿਤ ਵਿਰੋਧੀ ਵਿਚਾਰ ਰੱਖਦੇ ਹੋਏ ਉਹਨਾਂ ਨੂੰ ਮੌਕੇ ਤੇ ਆ ਕੇ ਜ਼ਰੂਰ ਜਵਾਬ ਦਿਆ ਕਰੋ ਹੁਣ ਜਵਾਬ ਤੁਹਾਡੇ ਸਾਹਮਣੇ ਆ 11 ਤਰੀਕ ਨੂੰ ਬਾਈ ਇਲੈਕਸ਼ਨ ਹੋ ਰਿਹਾ ਤਰਨਤਾਰਨ ਤਾਂ ਮੈਂ ਆਪਣੇ ਦਿਲਦ ਭਾਈਚਾਰੇ ਨੂੰ ਕਿਉਂਕਿ ਮੈਂ ਦੇਖਿਆ ਉੱਥੇ ਜਾ ਕੇ ਲਗਭਗ 35000 ਤੋਂ ਵੱਧ ਦਿਲਦ ਭਾਈਚਾਰੇ ਦੀ ਵੋਟ ਉੱਥੇ ਹੈ ਔਰ ਮੈਂ ਆਪਣਾ ਉਸ ਭਾਈਚਾਰੇ ਨੂੰ ਬੇਨਤੀ ਕਰਨਾ ਚਾਹਾਂ ਕਿ ਉੱਥੇ ਕਾਂਗਰਸ ਦੀ ਜਿਹੜੀ ਜਮਾਨਤ ਉਹ ਜਬਤ ਹੋਣੀ ਚਾਹੀਦੀ ਹੈ। ਬਾਕੀ ਵਾਲੇ ਅਮਰਿੰਦੇਸ ਬਿਆਨ ਤੋਂ ਬਾਅਦ ਵੀ ਨਰਿੰਦਰ ਸਿੰਘ ਕਿਹਾ ਪਰ ਮਾਫੀ ਹੈ ਰਾਜਿੰਦਰ ਸਿੰਘ ਬਿਆਨ ਕਮੇਟੀ ਨਜ਼ਰ ਆ ਕਿ ਇਹੋ ਜਿਹਾ ਸੂਜੀ ਤਾਂ ਦੇਸ਼ ਪੁੱਛੇ ਜਿਕਰ ਇਹਹੀ ਗੱਲ ਹੈ ਤੁਹਾਡੀ ਜਿੱਥੇ ਮੇਰਾ ਜ਼ੋਰ ਉਹ ਤਾਂ ਸੋਚ ਕੇ ਕਰਨਾ ਚਾਹੀਦਾ ਸੀ ਆਪਾਂ ਪੂਰੇ ਪੰਜਾਬ ਦੇ ਲਗਭਗ 42% ਲੋਕਾਂ ਦਾ અપਮਾਨ ਕਰ ਰਹੇ ਹਾਂ ਉਹਨਾਂ ਨੂੰ ਜਲੀਲ ਕਰ ਰਹੇ ਹਾਂ ਉਹਨਾਂ ਨੂੰ ਇਹ ਕਹੋਵੇਂ ਉਹਨਾਂ ਇਹ ਮੱਝੀਆ ਮੱਤੀਸੀ ਉਹ ਰੰਗ ਦਾ ਕਾਲਾ ਸੀ ਇਹ ਬਾਲਮਿਕੀਆ ਸੀ ਇਹ ਅਹਸਾਸ ਕਰਵਾ ਰਹੇ ਸੀਗੇ ਇਸ ਕਰਕੇ ਹੁਣ ਪੰਜਾਬ ਦਾ ਜਿਹੜਾ ਦਲਿਤ ਆ ਉਹ ਪੜਿਆ ਲਿਖਿਆ ਵਾ ਇਕੋਕੇਟ ਦੇ ਨਾਲ ਨਾਲ ਆਰਥਿਕ ਤੌਰ ਤੇ ਵੀ ਸਟਰੋਂਗ ਆ ਸਮਾਜਿਕ ਤੌਰ ਤੇ ਵੀ ਤੌਰ ਤੇ ਵੀ ਜ਼ੋਰ ਸਟਰੋਂਗ ਆ ਰਾਜਨੀਤਿਕ ਤੌਰ ਤੇ ਵੀ ਸਟਰੋਂਗ ਆ ਉਹ ਇਦਾਂ ਦੇ ਰਾਜਾ ਬਣੇ ਦੇ ਵਰਗੇ ਤਾਂ ਡਿਪੈਂਡ ਨਹੀਂ ਆ ਉਹਨਾਂ ਨੂੰ ਤਾਂ ਥੇਸ ਪਹੁੰਚੀ ਆ ਉਸ ਮਾਫੀ ਦੇ ਨਾਲ ਤਾਂ ਸਾਡਾ ਗੁਜ਼ਾਰਾ ਨਹੀਂ ਨਾ ਅਸੀਂ ਤਾਂ ਇਹ ਚਾਹਦੇ ਆ ਕਿ ਉਹਦੇ ਖਿਲਾਫ ਐਫਐਸਆਈ ਐਕਟ ਦਾ ਜਿਹੜਾ ਪਰਚਾ ਦਾ ਉਹ ਦਰਜ ਕੀਤਾ ਜਾਵੇ ਤੇ ਨਾਲ ਦੇ ਨਾਲ ਰਾਹੁਲ ਗਾਂਧੀ ਜੀ ਉਹਨੂੰ ਜਿਹੜਾ ਪਾਰਟੀ ਦੇ ਵਿੱਚੋਂ ਨਿਸ਼ਕਾਸੀਤ ਕਰਨਾ ਬਿਲਕੁਲ ਜੀ ਤੁਹਾਡੇ ਸਾਹਮਣੇ ਆ 11 ਤਰੀਕ ਨੂੰ ਬਿਲਕੁਲ ਪਈ ਜਿਹੜਾ ਅਣਖੀ ਆ ਉਹ ਤਾਂ ਕਾਂਗਰਸ ਰਿਪੋਰਟ ਨਹੀਂ ਪਾਊਗਾ ਔਰ ਜਮਾਤ ਜਿਹੜੀ ਆ ਤੁਹਾਡੇ ਸਾਹਮਣੇ ਤੁਸੀਂ ਦੇਖ ਲਿਓ ਕਿ ਦਾਣਾ ਸਾਹਿਬ ਜਿਹੜੀ ਗੱਲ ਤੁਸੀਂ ਕਹੀ ਸੀ 4 ਤਰੀਕ ਨੂੰ ਝੰਟਾ ਘਰ ਖਾ ਕੇ ਉਹ ਨਜ਼ਰ ਆ ਗਈ ਕਿ ਅੱਜ ਕਾਂਗਰਸ ਦਾ ਇਹ ਕੈਂਡੀਡੇਟ ਸੀ ਉਹ ਜਮਾਤ ਜਿਹੜੀ ਆ ਉਹ ਜਬਤ ਹੋ ਗਈ ਹੈ ਥੈਂਕ ਯੂ